ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗੁੜ ਦੀ ਗੱਚਕ ਮੂੰਗਫਲੀ ਪਾ ਕੇ। ਇਹਦੇ ਲਈ ਅੱਧਾ ਕਿੱਲੋ ਗੁੜ, ਅੱਧਾ ਕਿੱਲੋ ਮੂੰਗਫਲੀ, ਸੁੰਢ, ਦੇਸੀ ਘਿਓ। ਹਾਂਜੀ, ਹੁਣ ਆਪਾਂ ਮੂੰਗਫਲੀ, ਆਪਾਂ ਤਾਜ਼ੀ ਮੂੰਗਫਲੀ ਲਈ ਆ, ਗਿਰੂ ਕੱਢੇ ਹੋਏ ਨਹੀਂ ਲਏ। ਮੂੰਗਫਲੀ ਚੋਂ ਹੀ ਆਪਾਂ ਗਿਰੂ ਕੱਢ ਕੇ ਉਹਦੀ ਫਿਰ ਆਪਾਂ ਗੱਚਕ ਬਣਾਵਾਂਗੇ। ਆਪਾਂ ਨੇ ਅੱਧੀ ਕੌਲੀ ਚੀਨੀ ਦੇ ਲਈ ਆ। ਹਲਵਾਈ ਜਿਹੜੇ ਹੁੰਦੇ ਆ, ਗੱਚਕ ਬਣਾਉਂਦੇ ਆ, ਉਹ ਚੀਨੀ ਜ਼ਰੂਰ ਪਾਉਂਦੇ ਆ, ਉਹਦੇ ਨਾਲ ਕੁਰਕਰੀ ਆਪਣੀ ਗੱਚਕ ਬਣਦੀ ਆ। ਮੂੰਗਫਲੀ ਦੇ ਆਪਾਂ ਗਿਰੂ ਕੱਢ ਲੈਣੇ ਆ। ਹਾਂਜੀ, ਗਿਰੂ ਕੱਢ ਲਏ ਆਪਾਂ ਨੇ, ਸਾਫ਼ ਕਰ ਲਏ। ਗੁੜ ਨੂੰ ਆਪਾਂ ਤੋੜ ਲਵਾਂਗੇ। ਹੁਣ ਕੜਾਹੀ ਦੇ ਵਿੱਚ ਆਪਾਂ ਇਹਨੂੰ ਗੁੜ ਤੋੜੇ ਹੋਏ, ਕੱਟੇ ਹੋਏ ਗੁੜ ਨੂੰ ਆਪਾਂ ਪਾ ਦੇਵਾਂਗੇ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਇਹ ਜਦੋਂ ਥੋੜ੍ਹਾ ਜਿਹਾ ਪਿਘਲ ਗਿਆ ਗੁੜ, ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਪਾਣੀ ਬਿਲਕੁਲ ਨਹੀਂ ਪਾਉਣਾ। ਗੁੜ ਨੂੰ ਆਪਾਂ ਹਿਲਾਉਂਦੇ ਰਹਿਣਾ ਵਾ ਕਿ ਇਹ ਥੱਲੇ ਨਾ ਲੱਗ ਜਾਵੇ।
ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਡਿੱਗੀ।
ਬਸ ਥੋੜ੍ਹਾ ਜਿਹਾ ਹਜੇ ਘੱਟ ਪਿਘਲਿਆ, ਪੂਰਾ ਆਪਾਂ ਇਹਨੂੰ ਪਿਘਲਾਵਾਂਗੇ। ਗੁਠਲੀਆਂ ਸਾਰੀਆਂ ਜਿਹੜੀਆਂ ਪੀਸ ਆ ਗੁੜ ਦੇ, ਉਹਨੂੰ ਵੀ ਆਪਾਂ ਥੋੜ੍ਹਾ ਤੋੜ ਕੇ ਰੱਖਾਂਗੇ।
ਹਾਂਜੀ, ਆਪਣਾ ਗੁੜ ਪਿਘਲ ਗਿਆ। ਇਹਦੇ ਵਿੱਚ ਆਪਾਂ ਚੀਨੀ ਪਾ ਦਾਂਗੇ। ਗਰਮ ਗੁੜ ਦੇ ਵਿੱਚ ਚੀਨੀ ਜਲਦੀ ਪਿਘਲ ਜਾਊਗੀ। ਹਾਂਜੀ, ਆਪਣੇ ਦੋਨੇ ਚੀਜ਼ਾਂ ਹੁਣ ਪਿਘਲ ਗਈਆਂ। ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਇਹਨੂੰ ਪਲੇਟ 'ਤੇ ਥੋੜ੍ਹਾ ਜਿਹਾ ਪਾ ਕੇ ਦੇਖ ਲਾਂਗੇ। ਮੈਂ ਪਾਣੀ ਬਿਲਕੁਲ ਨਹੀਂ ਪਾਇਆ ਇਹਦੇ ਵਿੱਚ। ਪਲੇਟ 'ਤੇ ਪਾ ਕੇ ਦੇਖ ਲਾਂਗੇ, ਜੇ ਤਾਂ ਇੱਕ ਜਗ੍ਹਾ ਹੀ ਰੁਕੀ ਆਪਣਾ ਗੁੜ, ਫਿਰ ਤਾਂ ਬਣ ਗਿਆ, ਤਿਆਰ ਹੋ ਗਿਆ ਗੁੜ ਆਪਣਾ। ਜੇ ਪਿਘਲ ਕੇ ਨੀਚੇ ਨੂੰ ਆਇਆ ਗੁੜ, ਫਿਰ ਇਹ ਪਤਲਾ, ਇਹ ਨਹੀਂ ਬਣਿਆ ਗੁੜ। ਹੁਣ ਦੇਖੋ ਜੀ, ਆਪਣਾ ਗੁੜ ਬਣ ਗਿਆ। ਹੁਣ ਪਾਣੀ 'ਚ ਵੀ ਪਾ ਕੇ ਆਪਾਂ ਇਹਨੂੰ ਟਰਾਈ ਕਰ ਸਕਦੇ ਹਾਂ। ਜ਼ਿਆਦਾ ਕਾਲਾ ਨਹੀਂ ਕਰਨਾ ਗੁੜ, ਸਲੋ ਅੱਗ 'ਤੇ। ਹੁਣ ਪਾਣੀ ਵਿੱਚ ਵੀ ਦੇਖ ਲੈਂਦੇ ਹਾਂ। ਪਾਣੀ 'ਚ ਪਾ ਕੇ ਇਹਨੂੰ ਥੋੜ੍ਹਾ ਠੰਡਾ ਕਰਕੇ ਦੇਖ ਲਾਂਗੇ, ਗੋਲੀ ਜਿਹੀ ਬਣਦੀ ਆ। ਹਾਂਜੀ, ਦੇਖੋ ਗੋਲੀ ਬਣ ਗਈ ਆ, ਆਪਣਾ ਗੁੜ ਤਿਆਰ ਆ। ਗੁੜ ਦੇ ਸਿਰ 'ਤੇ ਹੀ ਗੱਚਕ ਬਣਦੀ ਹੈ। ਜੇ ਗੁੜ ਕੱਚਾ ਰਹਿ ਜੂਗਾ ਜਾਂ ਕਿੱਦਾਂ, ਆਪਣੀ ਗੱਚਕ ਤਿਆਰ ਗੱਚਕ ਨਹੀਂ ਬਣਨੀ। ਇਸ ਕਰਕੇ ਸਾਰਾ ਕੰਮ ਗੁੜ ਦਾ ਹੀ ਆ। ਆਹ ਦੇਖੋ, ਟਕ ਟਕ ਦੀ ਆਵਾਜ਼ ਆਉਂਦੀ ਆ, ਗੁੜ ਤਿਆਰ ਆ। ਹਾਂਜੀ, ਹੁਣ ਜਿਹੜਾ ਕੁਛ ਪਾਉਣਾ ਆਪਾਂ ਤੁਹਾਨੂੰ ਦੱਸਦੇ ਹਾਂ। ਮੈਂ ਸੁੰਢ ਪਾਈ ਆ ਅੱਧਾ ਚਮਚ, ਚਮਚ ਛੋਟੇ ਆ, ਟੀਸਪੂਨ।
ਅਤੇ ਇਹਦੇ ਵਿੱਚ ਖਾਣ ਵਾਲਾ ਸੋਡਾ ਜਿਹੜਾ ਹੁੰਦਾ ਵਾ, ਉਹ ਪਾਇਆ ਇੱਕ ਚਮਚੇ ਦਾ ਚੌਥਾ ਹਿੱਸਾ। ਆਪਾਂ ਨੇ ਇਹਦੇ ਵਿੱਚ ਦੋ ਚਮਚ ਘਿਓ ਦੇ ਪਾ ਲਏ। ਇਹ ਹੁਣ ਆਪਣਾ ਆਪਾਂ ਹੁਣ ਗੈਸ ਲਾ ਲਵਾਂਗੇ, ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਫਿਰ ਆਪਾਂ ਇਹਦੇ ਵਿੱਚ ਮੂੰਗਫਲੀ ਪਾ ਦੇਣੀ ਆ। ਇਹਦੇ ਵਿੱਚ ਹੋਰ ਡਰਾਈ ਫਰੂਟ ਜੋ ਵੀ ਪਾਉਣਾ ਤੁਸੀਂ ਪਾ ਸਕਦੇ ਹੋ। ਨਾਰੀਅਲ ਨਾਰੀਅਲ ਨੂੰ ਵੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹਾਂ। ਹੁਣ ਆਪਾਂ ਇੱਕ ਬਟਰ ਪੇਪਰ ਲਿਆ, ਉਹਦੇ 'ਤੇ ਘਿਓ ਲਾ ਲਿਆ। ਹੁਣ ਆਪਾਂ ਜਿਹੜੀ ਗੱਚਕ ਆ ਇਹਦੇ 'ਤੇ ਫੈਲਾ ਲਵਾਂਗੇ। ਇਹ ਜਲਦੀ ਆਪਾਂ ਨੂੰ ਵੇਲਣੀ ਪੈਣੀ ਆ। ਜੇ ਆਪਾਂ ਦੋ ਮਿੰਟ ਵੀ ਰੱਖ ਲਏ, ਇਹਨੇ ਸਖਤ ਹੋ ਜਾਣਾ, ਫਿਰ ਵੇਲਣ ਲਈ, ਕੱਟਣ ਲਈ ਔਖਾ ਹੋ ਜਾਣਾ। ਆਪਾਂ ਥੋੜ੍ਹਾ ਜਿਹਾ ਇਹਨੂੰ ਵੇਲ ਲਵਾਂਗੇ, ਪਤਲੀ ਕਰ ਲਵਾਂਗੇ। ਵੇਲਣੇ ਨੂੰ ਵੀ ਮੈਂ ਘਿਓ ਲਾ ਲਿਆ ਸੀਗਾ। ਉੱਤੇ ਇੱਕ ਹੋਰ ਬਟਰ ਪੇਪਰ ਰੱਖ ਕੇ ਆਪਾਂ ਇਹਨੂੰ ਵੇਲ ਕੇ ਆ ਤਿਆਰ ਹੋ ਗਈ ਆਪਣੀ ਗੱਚਕ। ਇਹਨੂੰ ਆਪਾਂ ਗਿੱਲੀ ਨੂੰ ਹੀ ਕੱਟ ਦੇਣਾ, ਜੇ ਸੁੱਕ ਗਈ ਫਿਰ ਕੱਟਣ ਮੁਸ਼ਕਲ ਹੋ ਜਾਣੀ ਆ। ਇਸ ਕਰਕੇ ਆਪਾਂ ਇਹਨੂੰ ਗਿੱਲੀ ਨੂੰ ਹੀ ਕੱਟ ਲਵਾਂਗੇ। ਹੁਣ ਆਸਾਨ ਤਰੀਕੇ ਨਾਲ ਇਹ ਕੱਟੀ ਜਾ ਰਹੀ ਆ। ਚੌਰਸ ਪੀਸ ਆਪਾਂ ਕੱਟਾਂਗੇ। ਹਾਂਜੀ, ਇੱਦਾਂ ਹੀ ਸਾਰੇ ਪੀਸ ਆਪਾਂ ਨੇ ਕੱਟ ਲਏ। ਹੁਣ ਆਪਾਂ ਇਹਨੂੰ ਦੋ ਮਿੰਟ ਲਈ ਰੱਖ ਦੇਵਾਂਗੇ ਕਿ ਇਹ ਸੁੱਕ ਜਾਵੇ। ਸੁੱਕਣ ਤੋਂ ਬਾਅਦ 'ਚ ਆਪਾਂ ਪਲੇਟ ਦੇ ਵਿੱਚ ਪਾਵਾਂਗੇ। ਦੇਖੋ ਕਿੰਨੇ ਵਧੀਆ ਪੀਸ ਨਿਕਲੇ ਆ। ਤੁਸੀਂ ਵੀ ਇੱਦਾਂ ਹੀ ਬਣਾਇਓ, ਮੈਨੂੰ ਦੱਸਿਓ ਕਮੈਂਟ ਰਾਹੀਂ ਕਿੱਦਾਂ ਦੀ ਬਣੀ। ਮੇਰੀ ਵੀਡੀਓ ਨੂੰ ਨਵੇਂ ਜਿਹੜੇ ਆ ਸਬਸਕ੍ਰਾਈਬ ਜ਼ਰੂਰ ਕਰ ਲੈਣ, ਪੁਰਾਣੇ ਜਿਹੜੇ ਆ ਲਾਈਕ ਅਤੇ ਕਮੈਂਟ ਜ਼ਰੂਰ ਕਰਨ ਜੀ। ਮੈਨੂੰ ਤੁਹਾਡੀ ਸਪੋਰਟ ਦੀ, ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਆ ਮੈਨੂੰ।
ਹਾਂਜੀ, ਆਪਣੀ ਗੱਚਕ ਤਿਆਰ ਆ ਜੀ। ਦੇਖੋ ਕਿੰਨੇ ਵਧੀਆ ਕਲਰ ਆਇਆ। ਗੁੜ ਨਾ ਕੱਚਾ ਨਾ ਪੱਕਾ। ਦੇਖੋ। ਸਤਿ ਸ਼੍ਰੀ ਅਕਾਲ।